ਅੱਜ ਅਸੀਂ 32 ਸੈਕਟਰ, ਜਿਹਨੂੰ ਆਪਾਂ ਮਿੰਨੀ ਪੀਜੀਆਈ ਕਹਿੰਦੇ, ਗਵਰਨਮੈਂਟ ਮੈਡੀਕਲ ਕਾਲਜ ਚੰਡੀਗੜ੍ਹ ਵਿਖੇ ਪਹੁੰਚੇ ਹਾਂ ਜੀ। ਮੇਰੇ ਨਾਲ ਸਾਡੇ ਸਾਥੀ ਡਾਕਟਰ Kashmir Singh Dhillon ਜੀ ਤੇ ਡਾਕਟਰ ਦਿਲਬਾਗ ਕੰਗੜ ਜੀ ਤੇ ਡਾਕਟਰ ਕੁਲਵੀਰ ਜੀ, ਤੇ ਇਹ ਲੋੜਵੰਦ ਪਰਿਵਾਰਾਂ ਨੂੰ ਜਿਹੜੀ ਆਪਣੇ ਇਹ ਕੰਬਲ ਦਿੱਤੇ ਜਾ ਰਹੇ ਆ ਜੀ। ਡਾਕਟਰ ਕਸ਼ਮੀਰ ਹੁਣੀ ਦੱਸਿਆ ਕਿ ਸਾਡੇ ਬਹੁਤ ਹੀ ਵਧੀਆ ਸਾਥੀ ਅਮਰੀਕਾ ਦੇ ਵਿੱਚ ਪਰਿਵਾਰ ਆ ਜੀ ਭਾਨਮਜਾਰੇ ਤੋਂ, ਜਸਮੀਤ ਸਿੰਘ ਮਾਨ ਹੋਣਾਂ ਦਾ ਜੀ, ਜਿਨ੍ਹਾਂ ਨੇ ਕੰਬਲਾਂ ਦੀ ਸੇਵਾ ਭੇਜੀ ਸੀਗੀ ਜੀ, ਤੇ ਉਹਨਾਂ ਦੀ ਬਦੌਲਤ ਇਹ ਕੰਬਲ ਜਿਹੜੇ ਸਾਡੇ ਲੋੜਵੰਦ ਪਰਿਵਾਰਾਂ ਦੇ ਵਿੱਚ ਦਿੱਤੇ ਜਾ ਰਹੇ ਆ ਜੀ। ਕਿਉਂਕਿ ਜਿਹੜੇ ਸਾਡੇ ਸਾਥੀ ਇੱਥੇ ਇੱਕਦਮ ਐਕਸੀਡੈਂਟਲ ਜਾਂ ਕੋਈ ਬਿਮਾਰੀ ਦੇ ਨਾਲ ਪੀੜਤ ਹੋ ਕੇ ਆਉਂਦੇ ਆ ਜੀ, ਤੇ ਉਹਨਾਂ ਦੇ ਕੋਲੇ ਇਹ ਜਿਹੜੀ ਚੀਜ਼ਾਂ ਨਹੀਂ ਹੁੰਦੀਆਂ ਜੀ। ਤੇ ਇਸ ਕਰਕੇ ਸਰ, ਜਿੰਨੀ ਕੁ ਲੋੜ ਹੈ ਜੀ ਮੇਰਾ ਵੀਰ, ਉਨੇ ਕੁ ਲਈ ਚੱਲੋ ਜੀ। ਤੇ ਉਹਨਾਂ ਕੋਲੇ ਇਹ ਚੀਜ਼ਾਂ ਨਹੀਂ ਹੁੰਦੀਆਂ ਜੀ, ਤੇ ਇਸ ਕਰਕੇ ਜਿਹੜੀ ਇਹ ਇਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਜੀ। ਅਸੀਂ ਅਮਰੀਕਾ ਵਾਲੇ ਪਰਿਵਾਰ ਦਾ, ਜਸਮੀਤ ਸਿੰਘ ਮਾਨ ਹੋਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਜਿਹੜੀ ਸੇਵਾ ਤਕਰੀਬਨ ਡਾਕਟਰ Kashmir Singh Dhillon ਹੁਣੀ ਤੇ ਜਿਹੜੀ ਆਪਣੇ ਇਹ ਕਰ ਰਹੇ ਆ ਜੀ। ਤੇ ਇਹ ਦੇਖੋ ਜੀ, ਆਹ ਸਾਡੇ ਡਾਕਟਰ ਕੁਲਵੀਰ ਜੀ, ਤੇ ਇਸ ਐਂਬੂਲੈਂਸ ਦੇ ਵਿੱਚ ਜਿਹੜੇ ਕੰਬਲ ਭਰ ਕੇ ਆਏ ਹੋਏ ਆ ਜੀ, ਇਹ ਤੁਸੀਂ ਐਂਬੂਲੈਂਸ ਦੇਖ ਸਕਦੇ ਆ ਜੀ। ਇਹ ਬਲਾਚੌਰ ਤੋਂ ਸਾਡੇ ਭੈਣ ਜੀ ਆ ਜਿਨ੍ਹਾਂ ਨੇ ਆਪਣੀ ਐਂਬੂਲੈਂਸ ਭੇਜੀ ਆ ਜੀ। ਤੇ ਇਹ ਸਾਰੇ ਸਾਡੇ ਡਾਕਟਰ ਸਾਹਿਬ, ਤੁਹਾਡਾ, ਸੌਰੀ,
ਡਾਕਟਰ ਸੁਨੀਤਾ।
ਡਾਕਟਰ ਸੰਦੀਪ ਜੋਸ਼ੀ। ਡਾਕਟਰ ਸੰਦੀਪ ਜੋਸ਼ੀ ਜੀ, ਠੀਕ ਹੈ ਜੀ। ਤੇ ਮੇਰੇ ਵੀਰ ਬਹੁਤ ਐਕਟਿਵ ਨੇ ਜੀ, ਆਪਣੇ Kashmir Singh Dhillon ਜੀ, ਤੇ ਜਿਹੜੇ
ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਰੱਬ ਨੇ ਸੁਖਾਲੇ ਕਰਤੇ। ਜਿਨ੍ਹੀਂ ਹੱਥੀਂ ਮੰਗੀਆਂ ਦੁਆਵਾਂ, ਉਹੀ ਹੱਥ ਅੱਜ ਸੁੱਖ ਨਾਲ ਦਾਨ ਦੇਣ ਵਾਲੇ ਕਰਤੇ। ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ। ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ।